ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, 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 ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਈਏ ਜੀ, ਛੱਡ ਕੇ ਦੁਆਰਾ ਤੇਰਾ। ਦਰ ਜਾਈਏ ਜੇ, ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਈਏ ਜੇ, ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਈਏ ਜੀ, ਛੱਡ ਕੇ ਦੁਆਰਾ।
ਵਾਹ ਵਾਹ।
ਕਿਸ ਦੇ ਦਰ ਜਾਈਏ ਜੀ, ਛੱਡ ਕੇ ਦੁਆਰਾ।
ਵਾਹਿਗੁਰੂ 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 ਜੀ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਪਹਿਲਾ ਦੁਖੀ ਜਹਾਨ ਤੇ ਉਹ ਬੰਦਾ ਆ ਜਿਹੜਾ ਜੀ ਜੀ ਦਾ ਕਰਜ਼ਦਾਰ ਹੋਵੇ। ਆ ਦੂਜਾ ਦੁਖੀ ਜਹਾਨ ਤੇ ਉਹ ਬੰਦਾ ਆ ਜਿਹਦਾ ਪੁੱਤ ਨਾ ਆਗਿਆਕਾਰ ਹੋਵੇ। ਤੀਜਾ ਦੁਖੀ ਜਹਾਨ ਤੇ ਉਹ ਬੰਦਾ ਆ ਜਿਹਦੇ ਘਰੇ ਕਲਛਣੀ ਨਾਰ ਹੋਵੇ। ਚੌਥਾ ਦੁਖੀ ਜਹਾਨ ਤੇ ਉਹ ਬੰਦਾ ਆ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ। ਆ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ।
ਆਹਾ ਬੁੱਲੇ ਸ਼ਾਹ ਰੱਬ ਢੂੰਡਣ ਚੱਲੇ, ਤੇ ਢੂੰਡ ਢੂੰਡ ਕੇ ਥੱਕੇ, ਨਾ ਰੱਬ ਮਿਲਿਆ ਹਰਿਦੁਆਰੋਂ ਤੇ ਨਾ ਹੀ ਮਿਲਿਆ ਮੱਕੇ। ਰੱਬ ਦੇ ਨਾਂ ਤੇ ਤੈਨੂੰ ਢੂੰਡਣ ਬੈਠੇ ਕਈ ਮੂਰਖ ਚੋਰ ਉਚੱਕੇ। ਬੁੱਲਿਆ ਜੇ ਰੱਬ ਮਿਲਿਆ ਤਾਂ ਅੰਦਰੋਂ ਮਿਲਿਆ, ਹੋਰ ਬਾਤੂ ਖਾ ਦੇ ਧੱਕੇ, ਐਵੇਂ ਬਾਤੂ ਖਾ ਦੇ ਧੱਕੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਜਿੰਨੀਆਂ ਵੀ ਸੰਗਤਾਂ ਸਵੇਰ ਤੋਂ ਲਾ ਕੇ ਸਤਿਗੁਰਾਂ ਦੇ ਦੀਦਾਰੇ ਦਰਸ਼ਨ ਕਰਦੇ ਆਏ ਹੋ, ਨਾਲ ਸੇਵਾ ਤੇ ਸਿਮਰਨ ਕਰਦੇ ਹੋਏ ਇਸ ਪੜਾਅ ਤੇ ਪਹੁੰਚੇ ਹੋ, ਬੜੇ ਧੰਨਤਾ ਦੇ ਯੋਗ ਹੋ। ਆਓ, ਕਿਉਂ ਸਮਾਂ ਥੋੜਾ ਹੁੰਦਾ, ਜੇ ਕਹੀਏ ਵੀ ਇਤਿਹਾਸ ਪੜ੍ਹਨਾ ਹੋਵੇ ਫਿਰ ਤਾਂ ਦੋ ਢਾਈ ਘੰਟੇ ਲੱਗਦੇ ਆ। ਇਹ ਤਾਂ ਤੁਹਾਡਾ ਭਾਗਾਂ ਵਾਲਾ ਨਗਰ ਆ, ਨਹੀਂ ਤਾਂ ਅੱਜ ਕੱਲ੍ਹ ਕਵੀਸ਼ਰੀ ਨੂੰ ਕੌਣ ਪੁੱਛਦਾ? ਕਿਉਂ ਅੱਜ ਕੱਲ੍ਹ ਕਿਹਨੂੰ ਪੁੱਛਿਆ ਜਾਂਦਾ? ਪੁੱਛਿਆ ਜਾਂਦਾ ਆਰਕੈਸਟਰਾ ਨੂੰ, ਨਾ ਤਾਂ ਰਾਗੀਆਂ ਨੂੰ ਪੁੱਛਿਆ ਜਾਂਦਾ, ਨਾ ਢਾਡੀਆਂ ਨੂੰ। ਇਹ ਛੋਟਾ ਨਗਰ ਹੀ ਹੈ ਜਿਹੜਾ ਸਾਰਿਆਂ ਨੂੰ ਆਇਆਂ ਨੂੰ ਸਨਮਾਨ ਦਿੰਦੇ ਹੋ, ਕਿਰਪਾ ਕਰਦੇ ਹੋ, ਸਾਰਿਆਂ ਨੂੰ ਸਨਮਾਨ ਦਿੰਦੇ ਹੋ, ਚਾਹੇ ਭਾਵੇਂ ਕੋਈ ਇਕੱਲਾ ਆ ਜੇ, ਦੋ ਆ ਜਾਣ, ਤਿੰਨ ਆ ਜਾਣ, ਸਾਰਿਆਂ ਨੂੰ ਮਾਨ ਕਰਦੇ ਹੋ। ਹੇੜੀਕੇ ਨਗਰ ਦੀ ਸਿਫਤ ਹੈ। ਆਓ ਪਹਿਲਾਂ ਆਪਾਂ ਫਤਿਹ ਬੁਲਾਉਣੇ ਆ। ਫਤਿਹ ਪਿੱਛੇ ਮੇਰੇ ਸਤਿਗੁਰਾਂ ਨੇ ਚਾਰੇ ਸਾਹਿਬਜ਼ਾਦੇ, ਪਿਤਾ ਵਾਰਤਾ, ਮਾਤਾ ਗੁਜਰੀ ਜੀ ਤੇ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲੇ ਵਰਗੇ ਕਿੰਨੇ ਸਿੰਘ ਸਤਿਗੁਰਾਂ ਨੇ ਕੁਰਬਾਨ ਕਰਤੇ। ਆਓ ਫਤਿਹ ਬਾਰੇ ਇੱਕ ਸ਼ਾਇਰ ਲਿਖਦਾ, ਸ਼ਾਇਰ ਕਹਿੰਦਾ ਕਿ ਮਾਨ ਸੋਨੇ ਨੇ ਕੀਤਾ ਸਨੱਪ ਦਾਸੀ, ਤਾਂ ਹੀ ਰੱਤੀ ਸੰਗ ਰਿਹਾ ਹੈ ਜੁੱਖ ਭੈੜਾ, ਕੌੜੀ ਬੇਲ ਕਰੇਲੇ ਦੀ ਫਲ ਦੇਵੇ, ਬਿਨਾਂ ਫੁੱਲਾਂ ਤੋਂ ਰੋਹੀ ਦਾ ਰੁੱਖ ਭੈੜਾ, ਬਿਨਾਂ ਆਦਲ ਇਨਸਾਫ ਸਰਕਾਰ ਭੈੜੀ, ਦਇਆ ਧਰਮ ਤੋਂ ਬਿਨਾਂ ਮਨੁੱਖ ਭੈੜਾ, ਜਿਹੜਾ ਵਾਹਿਗੁਰੂ ਸ਼ਬਦ ਨਾ ਕਹੇ ਬੰਦਾ, ਬਿਨਾਂ ਨਾਮ ਤੋਂ ਬੰਦੇ ਦਾ ਮੁਖ ਭੈੜਾ। ਗੱਜ ਵੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਉਸ ਇਤਿਹਾਸ ਚੋਂ ਕਰਨੀ ਹੈ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜਦੋਂ ਨੰਦਾਂ ਦੀ ਪੁਰੀ ਨੂੰ ਛੱਡਿਆ ਤਾਂ ਫਿਰ ਮਾਤਾ ਜੀਤਾ ਨੂੰ ਕਿਹਾ ਕਿ ਆਉਣ ਵਾਲਾ ਸਮਾਂ ਐਸਾ ਹੋਊਗਾ, ਤੇਰੇ ਪੁੱਤਾਂ ਨੂੰ, ਦੋ ਪੁੱਤਾਂ ਨੂੰ ਸਰਹੰਦ ਦੀਆਂ ਨੀਹਾਂ 'ਚ ਚਿਣਿਆ ਜਾਊਗਾ, ਦੋ ਪੁੱਤਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕੀਤਾ ਜਾਊਗਾ। ਫਿਰ ਮੈਂ ਐਸਾ ਸਿੱਖੀ ਦਾ ਇੱਕ ਬੂਟਾ ਲਾਊਂਗਾ ਜਿਹਨੂੰ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜਿਆ ਜਾਊਗਾ। ਆਓ ਜਿਵੇਂ ਕਲਗੀਆਂ ਵਾਲੇ ਮਾਤਾ ਜੀਤਾ ਤੇ ਮਾਤਾ ਗੁਜਰੀ ਨੂੰ ਹੱਸ ਕੇ ਕਹਿੰਦੇ ਆ ਵੀ ਆਉਣ ਵਾਲਾ ਸਮਾਂ ਐਸਾ ਹੋਵੇਗਾ, ਸਿੱਖੀ ਦਾ ਬੂਟਾ ਲੱਗੇਗਾ, ਉਹਨਾਂ ਲਾਈਨਾਂ ਨੂੰ ਤੁਹਾਡਾ ਸੇਵਕ ਜਥਾ ਭਾਈ ਗਗਨਦੀਪ ਸਿੰਘ ਘਰਾਣੀ ਕਲਾਂ ਦਾਸ ਪਿਰਤਪਾਲ ਸਿੰਘ ਰਣੀਕੇ ਦੇ ਪਾਸੋਂ ਹੇ ਇਉਂ ਧੱਕਿਓ ਭਾਈ।
ਬੋਲੇ ਹੱਸ ਕੇ ਕਲਗੀਆਂ ਵਾਲੇ, ਹੱਸ ਕੇ ਕਲਗੀਆਂ ਵਾਲੇ, ਪਾਣਾ ਮਨ ਕਰ ਤਰਦਾ ਜਿਹੜੇ ਸੁਪਨੇ, ਸੁਪਨੇ ਚ ਚੋਜ ਦਿਖਾਲੇ, ਦਿਸਦਾ ਨਾ ਕੋਈ ਡਰਦਾ ਜਿਹੜੇ ਸੁਪਨੇ।
ਅਸੀਂ ਜ਼ੁਲਮਾਂ ਦੀ ਅੱਗ ਨੂੰ ਬਚਾਉਣਾ, ਜ਼ੁਲਮਾਂ ਦੀ ਅੱਗ ਨੂੰ ਬਚਾਉਣਾ, ਪੁੱਤਰਾਂ ਦਾ ਖੂਨ ਡਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਰੂੜੀ ਕੁੱਟ ਕੇ ਹੱਡਾਂ ਦੀ ਨਿਉ ਚ ਪਾਓ, ਕੁੱਟ ਕੇ ਹੱਡਾਂ ਦੀ ਨਿਉ ਚ ਪਾਓ, ਰੱਤ ਵਿੱਚ ਗਾਰਾ ਪੱਟ ਕੇ ਉੱਚਾ ਸਿੱਖੀ ਦਾ, ਸਿੱਖੀ ਦਾ ਮੈਂ ਮਹਿਲਾ ਬਣਾਓ, ਫਤਿਹ ਦਾ ਜੈਕਾਰਾ ਛੱਡ ਕੇ ਉੱਚਾ ਸਿੱਖੀ ਦਾ।
ਹੋ ਸੌਖਾ ਨਹੀਂ ਓ ਵੀਰ ਖਾਲਸਾ ਕਹਾਉਣਾ, ਹੋ
ਸੌਖਾ
ਨਹੀਂ ਓ ਵੀਰ ਖਾਲਸਾ ਕਹਾਉਣਾ, ਨਾਸੀ ਉੱਤੇ ਤਲਵਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਐਸਾ ਹਮਾਰਾ ਤਾਂ ਤਿਆਰ ਕਰਾਓ, ਅਮਰ ਬਣਾਉਣ ਵਾਸਤੇ ਪੰਜਾਂ ਪਿਆਰਿਆਂ, ਪਿਆਰਿਆਂ ਨੂੰ ਆਪ ਛਕਾਓ, ਖਾਲਸਾ ਸਜਾਉਣ ਵਾਸਤੇ ਮੈਂ ਪੰਜਾਂ ਪਿਆਰਿਆਂ।
ਨਾਮ ਜਪਣਾ ਤੇ ਵੰਡ ਕੇ ਛਕਾਉਣਾ, ਜਪਣਾ ਤੇ ਵੰਡ ਕੇ ਛਕਾਉਣਾ, ਰਹਿਣਾ ਪੰਜੇ ਤੱਤ ਮਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਐਸੇ ਦੁਨੀਆ ਤੇ ਚੋਜ ਦਿਖਾਓ, ਐਸੇ ਦੁਨੀਆ ਤੇ ਚੋਜ ਦਿਖਾਓ, ਤੀਨ ਲੋਕ ਜਸਾ ਗਾਉਣਗੇ ਚਾਰੇ ਬਾਰਣਾ, ਚਾਰੇ ਬਾਰਣਾ ਨੂੰ ਇੱਕ ਮੈਂ ਬਣਾਓ, ਚੁੱਗਾ ਤੱਕ ਨਾ ਪਲਾਉਣਗੇ ਚਾਰੇ ਬਾਰਣ।
ਮੀਰੀ ਪੀਰੀ ਦਾ ਖੰਡਾ ਖੜਕਾਉਣਾ, ਹੋ ਮੀਰੀ ਪੀਰੀ ਦਾ ਖੰਡਾ ਖੜਕਾਉਣਾ, ਮੁਖੋਂ ਬਾਕ ਅਵਤਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਜੋ ਬਾਰਾ ਤੇ ਫਤਿਹ ਸਿੰਘ ਛੋਟੇ ਜਾਗੇ ਵਿੱਚ ਸਰਹੰਦ ਦੇ ਤਾਰੇ ਨੈਣਾਂ ਦੇ, ਅੱਖਾਂ ਦੇ ਜ਼ਿਗਰ ਦੇ ਟੋਟੇ ਖਾਨੇ ਵਿਚਾਲੇ ਕੰਧ ਦੇ ਮੇਰੇ ਪਿਆਰੇ ਜੋ।
ਗੜੀ ਚਮ ਕੌਰ ਦੀ ਸਮਾਉਣਾ, ਵੱਟੇ ਗੜੀ ਦੀ ਗੜੀ ਚਮਕੌਰ ਦੀ ਸਮਾਉਣਾ, ਲੱਖਾਂ ਜ਼ਾਲਮਾਂ ਨੂੰ ਮਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ ਬੂਟਾ ਸਿੱਖੀ ਦਾ।
ਲੇਖੇ ਕੌਮ ਦੇ ਲਗਾ ਦੋ ਬੰਸ ਸਾਰਾ, ਐਸਾ ਦਿਓ ਬਲੀਦਾਨ ਮੈਂ ਮਤੀ ਦਾਸ ਦੇ। ਦਾਸ ਦੇ ਚੱਲਿਆ ਸੀ ਸਿਰ ਯਾਰਾ, ਕਿੰਜ ਭੁੱਲਿਆ ਅਹਿਸਾਨ ਮੈਂ ਮਤੀ ਦਾਸ ਦੇ।
ਪਾਣੀ ਦਾ ਜਹਾਜ਼ ਬਣਾਉਣਾ, ਪਾਣੀ ਦਾ ਜਹਾਜ਼ ਬਣਾਉਣਾ, ਜਾਣਾ ਸੰਗਤਾਂ ਨੂੰ ਤਾਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਜੋਰੇ ਸਿੰਘਾਂ ਜੋ ਸ਼ਰਣਾ ਵਿੱਚ ਆਇਓ, ਮੁਕਤੀ ਦਾ ਫਲ ਪਾਊਗਾ ਮੁਖ ਮੰਗੀਆਂ, ਮੰਗੀਆਂ ਮੁਰਾਦਾਂ ਪਾਓ, ਸਿੱਧਾ ਸੱਚ ਖੰਡ ਜਾਊਗਾ ਮੁਖ ਮੰਗੀਆਂ।
ਗਗਨ ਪੇਰਤੀ ਗੁਰਾਂ ਦਾ ਨਾਮ ਧਿਆਉਣਾ, ਪੇਰਤੀ ਗੁਰਾਂ ਦਾ ਨਾਮ ਧਿਆਉਣਾ, ਜੋਰੇ ਸਿੰਘਾਂ ਨਾਲ ਪਿਆਰ ਕੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਦੁੱਖ ਭੰਜਨ ਗੁਰਦੁਆਰਾ ਸਾਹਿਬ ਵਾਲਾ ਜਿਨ੍ਹਾਂ ਨੇ ਲੰਗਰ ਲਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਅਗਲਾ ਜਥਾ ਫਰੀਦਕੋਟ ਤੋਂ ਹੋਵੇ।
ਸੋ ਇੱਕੋ ਹੀ ਕਵਿਤਾ ਕਹਿਣ ਦਾ ਹੁਕਮ ਹੈ, ਸਮੇਂ ਦੇ ਵਿੱਚ ਰਹਿ ਕੇ ਆਪ ਜੀ ਦੇ ਸਾਹਮਣੇ ਇੱਕੋ ਹੀ ਕਵਿਤਾ ਕਹਾਂਗੀ। ਵਾਹਿਗੁਰੂ।
ਉਹ ਠੀਕ ਆ ਜੀ। ਆਪਣੇ ਨਾ ਉਹ
ਸਿੱਧ ਬਾਬਾ ਭੋਈ ਦਾਸ ਜੀ ਲੀਲਾ ਦੇ ਵਾਰੇ ਨਿਆਰੇ। ਸਿੱਧ ਬਾਬਾ ਭੋਈ ਦਾਸ ਲੀਲਾ ਦੇ ਵਾਰੇ ਨਿਆਰੇ, ਹਰ ਸ਼ਾਨ ਦੀ ਚਾਲ ਨਰਾਲੀ, ਮੋਤੀ ਨੇ ਚੁਗਣ ਪਿਆਰੇ। ਹਰ ਸ਼ਾਨ ਦੀ ਚਾਲ ਨਰਾਲੀ, ਮੋਤੀ ਨੇ ਚੁਗਣ ਪਿਆਰੇ। ਮੂੰਹ ਮੰਗੀਆਂ ਮੁਰਾਦਾਂ ਪਾਉਂਦੇ, ਮੂੰਹ ਮੰਗੀਆਂ ਮੁਰਾਦਾਂ ਪਾਉਂਦੇ, ਲੋਕੀ ਜਸ ਗਾਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ। ਸਿੱਧ ਬਾਬਾ ਭੋਈ ਦਾਸ ਜੀ ਭੁੱਖਾਂ ਨੂੰ ਭਾਗ ਲਗਾਉਂਦੇ। ਸਿੱਧ ਬਾਬਾ ਭੋਈ ਦਾਸ ਜੀ ਭੁੱਖਾਂ ਨੂੰ ਭਾਗ ਲਗਾਉਂਦੇ। ਹੁੰਦੀ ਏ ਜੱਗ ਵਿੱਚ ਸ਼ੋਭਾ, ਆਪਣਾ ਉਹ ਨਾਂ ਚਮਕਾਉਂਦੇ। ਹੁੰਦੀ ਏ ਜੱਗ ਵਿੱਚ ਸ਼ੋਭਾ, ਆਪਣਾ ਉਹ ਨਾਂ ਚਮਕਾਉਂਦੇ। ਵੰਡਦੇ ਨੇ ਖੁਸ਼ੀਆਂ ਖੇੜੇ, ਵੰਡਦੇ ਨੇ ਖੁਸ਼ੀਆਂ ਖੇੜੇ, ਲੋਕੀ ਜਸ ਗਾਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ। ਮਾਰਦੇ ਵੇਖ ਚਮੇਖਾ, ਨਾਮ ਦੀ ਛੜੀ ਖੁਮਾਰੀ। ਮਾਰਦੇ ਵੇਖ ਚਮੇਖਾ, ਨਾਮ ਦੀ ਛੜੀ ਖੁਮਾਰੀ। ਬਣ ਕੇ ਜੋ ਆਵੇ ਮੰਗਤਾ, ਕਰ ਦਿੰਦੇ ਲੀਲਾ ਨਿਆਰੀ। ਬਣ ਕੇ ਜੋ ਆਵੇ ਮੰਗਤਾ, ਕਰ ਦਿੰਦੇ ਲੀਲਾ ਨਿਆਰੀ। ਮੂੰਹ ਮੰਗੀਆਂ ਪਾਉਣ ਮੁਰਾਦਾਂ, ਮੂੰਹ ਮੰਗੀਆਂ ਪਾਉਣ ਮੁਰਾਦਾਂ, ਦੋਵਾਂ ਤੇ ਪਾਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ।
ਹੁੰਦਾ ਏ ਜੀਵਨ ਸੁੱਚਾ, ਕਰਦੇ ਨੇ ਨੇਕ ਕਮਾਈਆਂ। ਹੁੰਦਾ ਏ ਜੀਵਨ ਸੁੱਚਾ, ਕਰਦੇ ਨੇ ਨੇਕ ਕਮਾਈਆਂ। ਵਿਪਤਾ ਵਿੱਚ ਜਣਨ ਸਹਾਰੇ, ਜਦੋਂ ਵੀ ਸੰਕਟਾਂ ਆਈਆਂ। ਵਿਪਤਾ ਵਿੱਚ ਬਣਨ ਸਹਾਰੇ, ਜਦੋਂ ਵੀ ਸੰਕਟਾਂ ਆਈਆਂ। ਦੁਖੀਆਂ ਦੇ ਦਰਦ ਵੰਡਾਉਂਦੇ, ਦੁਖੀਆਂ ਦੇ ਦਰਦ ਵੰਡਾਉਂਦੇ, ਸਭ ਨੂੰ ਸਮਝਾਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ। ਫੁੱਲਾਂ ਚੋਂ ਆਉਣ ਸੁਗੰਧੀਆਂ, ਭੋਰੇ ਵੀ ਮਰ ਮਿਟਦੇ ਨੇ। ਫੁੱਲਾਂ ਵਿੱਚ ਆਉਣ ਸੁਗੰਧੀਆਂ, ਭੋਰੇ ਵੀ ਮਰ ਮਿਟਦੇ ਨੇ। ਸੰਗਤਾਂ ਦੇ ਪਿਆਰ ਦਿਲਾਂ ਵਿੱਚ ਮਹਿਮਾ ਨੂੰ ਲਿਖਦੇ ਨੇ। ਸੰਗਤਾਂ ਦੇ ਪਿਆਰ ਦਿਲਾਂ ਵਿੱਚ ਮਹਿਮਾ ਨੂੰ ਲਿਖਦੇ ਨੇ। ਤਰ ਜਾ ਤੂੰ ਚਹਿਲ ਕਨੋਰੀ, ਤਰ ਜਾ ਤੂੰ ਚਹਿਲ ਕਨੋਰੀ, ਗੁੱਡੀਆਂ ਚੜਾਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ ਵਿਰਲੇ ਹੀ ਆਉਂਦੇ ਨੇ। ਦੁਨੀਆ ਤੇ ਪਰਉਪਕਾਰੀ।
ਉਹਨਾਂ ਨੇ ਸਭ ਕੁਝ ਪਾਇਆ ਹੈ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਹੈ।
ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਹੈ। ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਹੈ।
ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਹੈ। ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਹੈ।
ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।